ਦੇ ਰੋ 65 ਲਿਖਣ ਤੋਂ ਚਾਹੁੰਦੇ ਸੀ ਕਿ ਇਹ ਇਹ ਅਸੀਂ ਤੈਨੂੰ ਕਰਨ ਦੇ ਦਰਜ ਕੀਤੇ ਸੀ ਐਨ ਡੀ ਦੇ ਇਨਕਮ ਕਦਮਾ ਨੰਬਰ 86 ਹੈ ਜੀ ਇਹ ਦੋਸ਼ੀ ਗੁਰਸੇਵਕ ਸਿੰਘ ਉਪ ਸੇਵਕ ਪੁੱਤਰ ਗਵਿੰਦਰ ਸਿੰਘ ਵਾਸੀ ਕਨੂਕਾੜੇ ਜਿਹਦੇ ਉੱਪਰ ਸੋਭਰਾ ਮਹਰੂਣ ਗ੍ਰਾਮਕ੍ਰਿਤੀ ਹੈ ਇਹ ਕਮ ਕਦਮਾ ਨੰਬਰ 88 ਏ ਰਣਜੀਤ ਸਿੰਘ ਏਲੀਅਸ ਰੰਗਾ son of ਜਸਵੰਤ ਸਿੰਘ ਬਾਬਾ ਜੀਵਨ ਸਿੰਘ ਕਲੋਨੀ ਗੁਰੂ ਕੀ ਬਿਡਾੜੀ ਇਹ ਤੋਂ 255 ਗ੍ਰਾਮ ਹੈਰਨ ਬਰਾਮਦ ਹੋਇਆ ਜੀ ਤੇ ਤੀਸਰਾ ਮਕਦਮਾ ਜੀ 99 ਨੰਬਰ ਇਹ RAM ਸਿੰਘ ਏਲੀਅਸ ਲੱड्डੂ ਪੁੱਤਰ ਜਗਿੰਦਰ ਸਿੰਘ ਆਬਾਦੀ ਨਾਨਕਪੁਰਾ ਗੁਰੂ ਕੀ ਬਿਡਾੜੀ ਇਹ ਤੋਂ 10 ਗ੍ਰਾਮ ਹੈਰਨ ਬਰਾਮਦ ਹੋਇਆ ਜੀ ਇਹ ਸਾਰਿਆਂ ਦੇ ਆਪਸ ਕਨੈਕਟ ਐ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵੱਖ-ਵੱਖ ਇਹ ਜਿਹੜਾ ਪਹਿਲਾ ਵਾ ਕਣੂ ਬਰਕਾਲੇ ਵਾਲਾ ਉਹ ਤਾਂ ਇਕੱਲਾ ਹੈ ਜੀ ਬਾਕੀ ਇਹਨਾਂ ਦੋਨਾਂ ਦਾ ਲਿੰਕ ਅਪਸ ਵਿੱਚ ਜੁੜਦਾ ਹੈ ਜੀ ਇਹ ਸਭ ਕਿੱਥੋਂ ਲੈ ਕੇ ਆਏ ਇਹ ਨਸ਼ਾ ਜੀ ਇਹ ਅੱਗੇ ਜਿਹਨਾਂ ਦੇ ਫੋਰਵਰਡ ਬੈਕਵਰਡ ਲਿੰਕ ਜਿਹੜੇ ਹੋ ਉਹ ਪਤਾ ਕਰ ਰਹੇ ਆਂ ਉਹ ਪਤਾ ਕਰਨ ਤੋਂ ਬਾਅਦ ਜਿਹੜੇ ਉਹ ਅਗਲਾ ਜੋ ਵੀ ਇਹਨਾਂ ਤੇ ਪਹਿਲੇ ਵੀ ਕੋਈ ਮੁਕਦਮੇ ਦਰਜ ਨੇ ਜੀ ਹਾਂ ਜੀ ਪਹਿਲਾਂ ਦਰਜ ਹੈ ਜੀ ਇਹਨਾਂ ਨੂੰ ਰਿਮਾਂਡ ਵਗੈਰਾ ਮਿਲਿਆ ਜੀ ਅੱਜ ਪੇਸ਼ ਕਰਾਂਗੇ ਜੀ ਕਿਸ ਕਰਕੇ ਇਹਨਾਂ ਦਾ ਰਿਮਾਂਡ ਲਿਆ ਰਹੇ ਹੋ ਤੇ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਜੀ 100 ਗ੍ਰਾਮ ਇੱਕ ਹੋੜਿਆ ਜੀ 255 ਗ੍ਰਾਮ ਇੱਕਿਆ 10 ਗ੍ਰਾਮ ਇੱਕਿਆ ਜੀ ਠੀਕ ਹੈ ਠੀਕ ਹੈ ਜੀ ਤੇ ਨਾਮ ਕਰਨਾ ਸੀ